ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਅੱਜ ਬਣਾਏ ਆ ਜੀ ਆਪਾਂ ਨੇ ਘਰੇ ਬਰਗਰ। ਆ ਦੇਖੋ ਜੀ, ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ। ਅੱਜ ਬਿਲਕੁਲ ਆਪਾਂ ਨੇ ਜਿੱਦਾਂ, ਠੀਕ ਹੈ ਜੀ, ਦੁਕਾਨਾਂ ਤੇ ਹੁੰਦੇ ਆ ਬਰਗਰ ਸਟਰੀਟ ਸਾਈਡ, ਉਸ ਤਰੀਕੇ ਦੇ ਆਪਾਂ ਨੇ ਬਰਗਰ ਬਣਾਏ ਆ। ਤੁਹਾਨੂੰ ਫਿਰ ਬਣਾ ਕੇ ਦਿਖਾਵਾਂਗੇ ਐਨ ਵਧੀਆ ਢੰਗ ਨਾਲ। ਤੇ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ ਬਰਗਰਾਂ ਦੀ, ਫਿਰ ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਐਨ ਪੂਰੇ ਵਧੀਆ K F C style burger ਜਿਹੜੇ ਉਹ ਬਣਾ ਕੇ ਦਿਖਾਉਂਗੇ। ਤੇ ਆਜੋ ਰੈਸਪੀ ਕਰਦੇ ਹਾਂ ਸਟਾਰਟ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਹਲਵਾਈ ਸਟਾਈਲ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ। ਤੇ ਲਓ ਜੀ, ਇੱਧਰ ਸਹਿਜਪ੍ਰੀਤ ਬਰਗਰ ਖਾ ਰਿਹਾ ਏ। ਕਿਕਣਾ ਵਧੀਆ ਬਣਿਆ ਵਾ?
ਵਧੀਆ।
ਟੇਸਟੀ।
ਟੇਸਟੀ।
ਕਹਿ ਲਾਈਕ ਕਰ ਦਿਓ ਜੀ।
ਲਾਈਕ ਕਰ ਦਿਓ ਜੀ।
ਸਬਸਕ੍ਰਾਈਬ ਕਰ ਲਓ ਜੀ।
ਸਬਸਕ੍ਰਾਈਬ ਕਰ ਲਓ ਜੀ।
ਆਜੋ ਫਿਰ ਤੁਹਾਨੂੰ ਬਣਾਉਣੇ ਸਿਖਾਉਂਦੇ ਆ ਬਰਗਰ।
ਅੱਜ ਤੁਹਾਨੂੰ ਬਣਾਉਣੇ ਸਿਖਾਉਂਦੇ ਆ ਬਰਗਰ।
ਤੇ ਇੱਕ ਸਾਡਾ ਕੱਦੂ ਇੱਧਰ ਬਰਗਰ ਆ ਖਾ ਰਿਹਾ ਜੀ। ਦੇਖੋ ਜੀ, ਕਾ ਖਾਂਦਾ ਏ। ਲੋ ਜੀ, ਆਜੋ ਰੈਸਪੀ ਕਰਦੇ ਹਾਂ। ਬਰਗਰ ਬਣਾਉਣ ਵਾਸਤੇ ਜਿਹੜਾ ਜਿਹੜਾ ਸਮਾਨ ਆਪਾਂ ਨੂੰ ਚਾਹੀਦਾ, ਉਹ ਮੈਂ ਤੁਹਾਨੂੰ ਦੱਸ ਦਿੰਨਾ। ਆਪਾਂ ਬਣਾ ਰਹੇ ਹਾਂ ਜੀ ਚਾਰ ਪੀਸ ਬਰਗਰਾਂ ਦੇ, ਠੀਕ ਹੈ ਜੀ। ਤੁਸੀਂ ਕੁਆਂਟੀਟੀ ਵੱਧ ਘੱਟ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦੇ ਆ ਬਰਗਰ ਬੰਦ, ਜਿਹੜੇ ਕਿ ਕਿੱਟੀ ਕੰਪਨੀ ਦੇ ਮੈਂ ਲੈ ਲਿਆ, ਠੀਕ ਹੈ ਜੀ। ਆ ਦੇਖੋ, ਆਪਾਂ ਨੂੰ ਬਰਗਰਾਂ ਵਾਸਤੇ ਬਰਗਰ ਬੰਦ ਚਾਹੀਦੇ ਆ। ਤੇ ਉਸ ਤੋਂ ਬਾਅਦ ਆਪਾਂ ਨੂੰ ਚਾਹੀਦੀ ਥੋੜ੍ਹੀ ਜਿਹੀ ਬੰਦ ਗੋਭੀ, ਠੀਕ ਹੈ ਜੀ, ਇੱਦਾਂ ਦੀ ਕੱਟੀ ਹੋਈ। ਥੋੜ੍ਹੇ ਜਿਹੇ ਆਪਾਂ ਨੇ ਪਿਆਜ਼ ਕੱਟ ਲਏ। ਤੇ ਆਪਾਂ ਨੂੰ ਚਾਹੀਦੀਆਂ ਬਰਗਰਾਂ ਵਾਲੀਆਂ ਟਿੱਕੀਆਂ। ਤੇ ਇਹਨਾਂ ਦੀ ਵੀਡੀਓ ਮੈਂ ਚੈਨਲ ਤੇ ਅਪਲੋਡ ਕੀਤੀ ਹੋਈ ਹੈ ਜੀ, ਠੀਕ ਹੈ ਜੀ। ਤੁਸੀਂ ਬਰਗਰ ਵਾਲੀ ਟਿੱਕੀਆਂ ਦੀ, ਬਰਗਰ ਵਾਲੀ ਪੈਟੀ ਦੀ ਵੀਡੀਓ ਚੈਨਲ ਤੇ ਆ ਕੇ ਦੇਖ ਸਕਦੇ ਹੋ। ਤੇ ਵੀਡੀਓ ਦੇ ਥੱਲੇ ਮੈਂ ਟਿੱਕੀਆਂ ਦੀ ਵੀਡੀਓ ਦੀ ਲਿੰਕ ਵੀ ਪਾ ਦੂੰਗਾ, ਠੀਕ ਹੈ ਜੀ। ਤੁਸੀਂ ਚੈਨਲ ਤੇ ਦੇਖ ਸਕਦੇ ਹੋ। ਇਹ ਆਪਾਂ ਨੂੰ ਸਮਾਨ ਚਾਹੀਦਾ ਹੈ। ਉਸ ਤੋਂ ਬਾਅਦ ਚਾਹੀਦੀ ਆਪਾਂ ਨੂੰ ਗ੍ਰੀਨ ਚਟਣੀ। ਗ੍ਰੀਨ ਚਟਣੀ ਦੀ ਵੀਡੀਓ ਵੀ ਮੈਂ ਚੈਨਲ ਤੇ ਅਪਲੋਡ ਕੀਤੀ ਹੋਈ ਹੈ, ਠੀਕ ਹੈ ਜੀ, ਉਹ ਵੀ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਧਨੀਏ ਪੁਦੀਨੇ ਵਾਲੀ ਚਟਣੀ ਹੈ ਇਹ। ਤੇ ਇੱਕ ਬਣਾਵਾਂਗੇ ਆਪਾਂ ਬਰਗਰ ਸੌਸ, ਠੀਕ ਹੈ ਜੀ। ਬਰਗਰ ਸੌਸ ਬਣਾਉਣ ਵਾਸਤੇ ਆਪਾਂ ਨੂੰ ਚਾਹੀਦੀ ਆ ਵੈਜ ਮਿਓਨੀਸ, ਠੀਕ ਹੈ ਜੀ। ਤੇ ਪੀਜ਼ਾ ਪਾਸਤਾ ਸੌਸ ਹੋ ਜੂਗੀ, ਜਾਂ ਇਹਦੀ ਜਗ੍ਹਾ ਤੁਸੀਂ ਰੈੱਡ ਚਿੱਲੀ ਵਰਤ ਸਕਦੇ ਹੋ, ਠੀਕ ਹੈ ਜੀ। ਜੇ ਤੁਹਾਡੇ ਕੋਲ ਉਹ ਵੀ ਨਾ ਹੋਈ ਤਾਂ ਤੁਸੀਂ ਸ਼ੈਜਵਾਨ ਚਟਣੀ ਵਰਤ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਚਾਹੀਦੀ ਆਪਾਂ ਨੂੰ, ਠੀਕ ਹੈ ਜੀ, ਆਹ ਸੌਸ ਕਿਸਾਨ ਵਾਲਿਆਂ ਦੀ ਟਮੈਟੋ ਕੈਚਅਪ, ਇਹ ਵਰਤੂਗੇ ਆਪਾਂ। ਤੇ ਲਓ ਜੀ, ਬਰਗਰ ਵਾਲੀ ਸੌਸ ਬਣਾਉਣ ਵਾਸਤੇ ਪਹਿਲਾਂ ਆਪਾਂ ਦੋ ਚਮਚੇ ਜਿਹੜੇ ਵੈਜ ਮਿਓਨੀਸ ਦੇ ਪਾ ਲੂੰਗੇ ਕੌਲੀ ਦੇ ਵਿੱਚ। ਤੇ ਇੱਕ ਚਮਚਾ ਪਾਉਂਗੇ ਆਪਾਂ ਪੀਜ਼ਾ ਪਾਸਤਾ ਸੌਸ ਦਾ, ਠੀਕ ਹੈ ਜੀ, ਜਾਂ ਰੈੱਡ ਚਿੱਲੀ ਸੌਸ ਹੋਵੇ ਤੁਸੀਂ ਉਹ ਪਾ ਲਿਓ। ਤੇ ਉਸ ਤੋਂ ਬਾਅਦ ਤਿੰਨ ਚਮਚ ਪਾਉਂਗੇ ਆਪਾਂ ਟਮੈਟੋ ਕੈਚਅਪ ਦੇ।
ਤੇ ਆਪਾਂ ਇਹਨੂੰ ਕਰਾਂਗੇ ਮਿਕਸ, ਠੀਕ ਹੈ ਜੀ। ਤਿੰਨੇ ਸੌਸਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੂੰਗੇ। ਤੇ ਲਓ ਜੀ, ਬਰਗਰ ਵਾਲੀ ਸੌਸ ਬਣ ਕੇ ਰੈਡੀ ਹੈ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਆਪਾਂ ਬਣਾ ਸਕਦੇ ਹਾਂ, ਠੀਕ ਹੈ ਜੀ, ਬਰਗਰ ਵਾਲੀ ਸੌਸ। ਤੇ ਆਪਾਂ ਹੁਣ ਜਿਹੜੀਆਂ ਆਹ ਟਿੱਕੀਆਂ ਏ, ਇਹਨਾਂ ਨੂੰ ਕਰ ਲਾਂਗੇ ਫਰਾਈ, ਠੀਕ ਹੈ ਜੀ, ਕਿਉਂਕਿ ਮੈਂ ਇਹ ਬਣਾ ਕੇ ਫਰਿੱਜ 'ਮਾ ਰੱਖੀਆਂ ਹੋਈਆਂ ਸੀ, ਤਾਂ ਇਹ ਟਿੱਕੀਆਂ ਇਹ ਹਲੇ ਕੱਚੀਆਂ, ਤੇ ਇਹ ਟਿੱਕੀਆਂ ਆਪਾਂ ਨੇ ਤੇਲ ਦੇ ਵਿੱਚ ਤਲ ਲੈਣੀਆਂ ਏ। ਤੇ ਲਓ ਜੀ, ਇਹ ਤੇਲ ਦੇ ਵਿੱਚ ਆਪਾਂ ਜਿਹੜੀਆਂ ਇਹ ਟਿੱਕੀਆਂ ਇਹਨਾਂ ਨੂੰ ਫਰਾਈ ਕਰ ਲੂੰਗੇ। ਤੇ ਇੱਧਰ ਆਪਣੀਆਂ ਟਿੱਕੀਆਂ ਫਰਾਈ ਹੋ ਰਹੀਆਂ ਏ। ਤੇ ਲਓ ਜੀ, ਇੱਧਰ ਅਰਸ਼ਪ੍ਰੀਤ ਵੀ ਪਹੁੰਚ ਗਈ ਬਰਗਰ ਖਾਣ। ਸਤਿ ਸ੍ਰੀ ਅਕਾਲ ਕਰਦੇ ਪੁੱਤ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਭਰਾ ਮੇਰੇ ਸਤਿ ਸ਼੍ਰੀ ਅਕਾਲ ਜੀ।
ਕਿਆ ਬਰਗਰ ਖਾ ਲਓ ਜੀ,
ਬਰਗਰ ਖਾ ਲਓ ਜੀ।
ਕਿ ਸਾਡਾ ਚੈਨਲ ਵੀ ਸਬਸਕ੍ਰਾਈਬ ਕਰ ਲਓ ਜੀ,
ਆਲਾ ਸਾਧੂ ਵੀ ਸਬਸਕ੍ਰਾਈਬ ਕਰ ਲਓ ਜੀ, ਲਾਈਕ ਕਰ ਦਿਓ ਜੀ,
ਲਾਈਕ ਕਰ ਦਿਓ ਜੀ, ਸਪੋਰਟ ਕਰ ਦਿਓ ਜੀ।
ਡੋਂਟ ਕਰ ਦਿਓ ਜੀ।
ਕਿ ਅੱਜ ਤੁਹਾਨੂੰ ਬਰਗਰ ਬਣਾਉਣੇ ਸਿਖਾਉਂਗੇ।
ਹਾਂ, ਤੁਹਾਨੂੰ ਬਰਗਰ ਬਣਾਉਣੇ ਚਾਹੀਦੇ।
ਤੇ ਲਓ ਜੀ, ਇੱਧਰ ਆਪਾਂ ਸੇਕਾਂਗੇ ਬੰਦ, ਠੀਕ ਹੈ ਜੀ। ਤੇ ਜਿਹੜੇ ਬਰਗਰ ਬੰਦ ਸੇਕਣ ਵਾਸਤੇ ਆਪਣੇ ਤਵੇ ਪਰ ਕੋਈ ਵੀ ਕੁਕਿੰਗ ਆਇਲ ਜਿਹੜਾ ਉਹ ਲਾ ਲੈਣਾ, ਠੀਕ ਹੈ ਜੀ। ਚਾਹੇ ਰਿਫਾਈਂਡ ਲਾ ਲਿਓ ਤੇ ਚਾਹੇ ਮੱਖਣ ਲਾ ਲਿਓ, ਉਹ ਤੁਹਾਡੀ ਮਰਜ਼ੀ ਹੈ, ਠੀਕ ਹੈ ਜੀ। ਬਟਰ ਮੱਖਣ ਵੀ ਲਾ ਸਕਦੇ ਹੋ। ਤੇ ਇਹਨੂੰ ਚੰਗੀ ਤਰ੍ਹਾਂ ਕਰੋਗੇ ਗਰਮ। ਤੇ ਲਓ ਜੀ, ਇੱਧਰ ਤਵਾ ਹੋ ਚੁੱਕਿਆ ਗਰਮ। ਹੁਣ ਆਪਾਂ ਜਿਹੜੇ ਬੰਦ ਹੈ ਉਹ, ਠੀਕ ਹੈ ਜੀ, ਸੇਕ ਲਵਾਂਗੇ। ਤੇ ਸੇਕਣੇ ਇਹ ਦੋਏ ਪਾਸੇ ਤੇ ਆ। ਪਹਿਲਾਂ ਆਪਾਂ ਇਹਦੀ ਇੱਕ ਸਾਈਡ ਸੇਕੂਗੇ ਤੇ ਫਿਰ ਸੇਕੂਗੇ ਦੂਜੀ ਸਾਈਡ, ਠੀਕ ਹੈ ਜੀ। ਤੇ ਸੇਕਣੇ ਇਹ ਚੰਗੀ ਤਰ੍ਹਾਂ ਐਨ, ਜਦੋਂ ਤੱਕ ਇਹ ਐਨ ਰੜ ਨਹੀਂ ਜਾਂਦੇ ਤੇ ਚੰਗੀ ਤਰ੍ਹਾਂ ਸਿੱਕ ਨਹੀਂ ਜਾਂਦੇ। ਤੇ ਲਓ ਜੀ, ਇੱਕ ਸਾਈਡ ਤੋਂ ਬੰਦ ਹੈ ਜਿਹੜੇ ਆਪਣੇ ਸਿੱਕ ਚੁੱਕੇ ਆ। ਤੇ ਹੁਣ ਆਪਾਂ ਦੂਜੇ ਪਾਸੇ ਤੋਂ ਸੇਕ ਲਾਂਗੇ ਇਹਨਾਂ ਨੂੰ। ਤੇ ਥੋੜ੍ਹੇ ਥੋੜ੍ਹੇ ਜਿਹੇ ਦੱਬ ਕੇ ਇੱਦਾਂ ਸੇਕ ਲਵਾਂਗੇ, ਠੀਕ ਹੈ ਜੀ। ਥੋੜ੍ਹੇ ਜਿਹੇ ਕਰੰਚੀ ਕਰ ਲੈਣੇ ਆ। ਆਹ ਦੇਖੋ ਕਿੰਨੇ ਵਧੀਆ ਇਹ ਸਿੱਕ ਚੁੱਕੇ ਆ। ਤੇ ਲਓ ਜੀ, ਬੰਦ ਜਿਹੜੇ ਆਪਾਂ ਨੇ ਸੇਕ ਲਏ ਆ, ਠੀਕ ਆ ਜੀ। ਤੇ ਹੁਣ ਆਪਾਂ ਬਣਾਉਂਦੇ ਆ ਬਰਗਰ। ਤੇ ਲਓ ਜੀ, ਬੰਦਾਂ ਪਰ ਲਾਵਾਂਗੇ ਆਪਾਂ, ਠੀਕ ਆ ਜੀ, ਜਿਹੜੀ ਆਪਾਂ ਨੇ ਬਰਗਰ ਵਾਲੀ ਸੌਸ ਬਣਾ ਕੇ ਰੱਖੀ ਤੀ। ਸੋ ਇਸ ਤਰੀਕੇ ਨਾਲ ਆਪਾਂ ਨੇ ਇਹ ਜਿਹੜੇ ਬਰਗਰ ਹੈ, ਬੰਦ ਹੈ, ਉਹਨਾਂ ਦੇ ਉੱਪਰ ਲਾ ਲੈਣੀ ਆ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਨੇ ਐਨ ਚੰਗੀ ਤਰ੍ਹਾਂ ਲਾਉਣੀ ਹੈ ਇਹ। ਤੇ ਲਓ ਜੀ, ਬੰਦਾਂ ਉੱਤੇ ਸੌਸ ਹੈ ਜਿਹੜੀ ਆਪਾਂ ਨੇ ਉਹ ਲਾ ਲਈ ਹੈ ਬਰਗਰਾਂ ਉੱਤੇ। ਤੇ ਠੀਕ ਹੈ ਜੀ। ਤੇ ਆਹ ਜਿਹੜੀ ਗ੍ਰੀਨ ਸੌਸ ਹੈ, ਠੀਕ ਹੈ ਜੀ, ਇਹ ਆਪਸ਼ਨਲ ਹੈ। ਤੇ ਆਪਾਂ ਜਿਹੜੀ ਇਹ ਇੱਕ ਬਰਗਰ ਦੇ ਵਿੱਚ ਪਾਵਾਂਗੇ, ਠੀਕ ਹੈ ਜੀ। ਜੇ ਤੁਹਾਨੂੰ ਗ੍ਰੀਨ ਸੌਸ ਪਸੰਦ ਹੈ ਤਾਂ ਤੁਸੀਂ ਸਾਰੇ ਬਰਗਰਾਂ ਦੇ ਵਿੱਚ ਪਾ ਲਿਓ। ਤੇ ਕਈ ਵਾਰ ਆਪਾਂ ਨੂੰ ਸੌਸ ਨਾ ਗ੍ਰੀਨ ਕਈਆਂ ਨੂੰ ਪਸੰਦ ਨਹੀਂ ਹੁੰਦੀ, ਇਸ ਕਰਕੇ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਤੇ ਇੱਕ ਬਰਗਰ ਦੇ ਵਿੱਚ ਆਪਾਂ ਇਹ ਸੌਸ ਪਾਵਾਂਗੇ ਤੇ ਇੱਕ 'ਚ ਆਪਾਂ ਨੇ ਪਾਉਣੀ ਨਹੀਂ ਹੈਗੀ।
ਤੇ ਲਓ ਜੀ, ਹੁਣ ਆਪਾਂ ਦੋਏ ਬਰਗਰਾਂ ਦੇ ਜਿਹੜੇ, ਠੀਕ ਹੈ, ਥੱਲੇ ਵਾਲੀ ਸਾਈਡ ਰੱਖ ਲੂੰਗੇ ਬੰਦ ਗੋਭੀ। ਆਹ ਦੇਖੋ, ਠੀਕ ਹੈ ਜੀ, ਇੰਨੀ ਇੰਨੀ ਕੁ ਆਪਾਂ ਨੇ ਬੰਦ ਗੋਭੀ ਜਿਹੜੀ ਉਹ ਰੱਖ ਲੈਣੀ ਆ, ਠੀਕ ਹੈ ਜੀ। ਜੇ ਤੁਹਾਨੂੰ ਜ਼ਿਆਦਾ ਪਸੰਦ ਹੋਈ ਇਹ ਤਾਂ ਥੋੜ੍ਹੀ ਜਿਹੀ ਜ਼ਿਆਦਾ ਰੱਖ ਲਿਓ ਇਸ ਤਰੀਕੇ ਨਾਲ। ਤੇ ਥੋੜ੍ਹਾ ਥੋੜ੍ਹਾ ਆਪਾਂ ਪਿਆਜ਼ ਪਾ ਲੂੰਗੇ, ਠੀਕ ਹੈ ਜੀ। ਜਿਹੜੀ ਵੀ ਸਬਜ਼ੀ, ਠੀਕ ਹੈ ਜੀ, ਤੁਹਾਨੂੰ ਪਸੰਦ ਹੈ, ਤੁਸੀਂ ਕੋਈ ਵੀ ਸਬਜ਼ੀ ਪਾ ਸਕਦੇ ਹੋ ਇਹਦੇ ਵਿੱਚ, ਠੀਕ ਹੈ ਜੀ। ਜਿਵੇਂ ਕਿ ਸ਼ਿਮਲਾ ਮਿਰਚ ਹੋ ਗਈ, ਗਾਜਰਾਂ ਹੋ ਗਈਆਂ, ਜਿਹੜੀ ਮਰਜ਼ੀ ਸਬਜ਼ੀ ਤੁਸੀਂ ਪਾ ਲਿਓ। ਤੇ ਲਓ ਜੀ, ਟਿੱਕੀਆਂ ਆਪਾਂ ਨੇ ਕਰ ਲਈਆਂ ਫਰਾਈ, ਐਨ ਚੰਗੀ ਤਰ੍ਹਾਂ ਰਾੜ ਲਈਆਂ। ਹੁਣ ਆਪਾਂ ਦੋਏ ਪਾਸੇ ਇੱਕ ਇੱਕ ਟਿੱਕੀ ਆ ਜਿਹੜੀ ਬਰਗਰ ਟਿੱਕੀ ਉਹ ਰੱਖ ਲੂੰਗੇ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਥੋੜ੍ਹੀ ਜਿਹੀ ਲਾਵਾਂਗੇ ਆਪਾਂ ਇਹਦੇ ਪਰ ਸੌਸ, ਠੀਕ ਹੈ ਜੀ, ਬਰਗਰ ਵਾਲੀ। ਇੱਕ ਸਾਈਡ ਆਪਾਂ ਲਾਵਾਂਗੇ ਬਰਗਰ ਵਾਲੀ ਸੌਸ ਤੇ ਇੱਕ ਸਾਈਡ ਲਾਉਂਗੇ ਆਪਾਂ, ਠੀਕ ਹੈ ਜੀ, ਗ੍ਰੀਨ ਚਟਣੀ। ਤੇ ਲਓ ਜੀ, ਇਸ ਤਰੀਕੇ ਨਾਲ ਲਾ ਲੂੰਗੇ। ਤੇ ਤੁਸੀਂ ਥੋੜ੍ਹੀ ਬਹੁਤੀ ਮਿਓਨੀਸ ਵੀ ਲਾ ਸਕਦੇ ਹੋ, ਠੀਕ ਹੈ ਜੀ, ਇਹਦੇ ਉੱਪਰ। ਤੇ ਲਓ ਜੀ, ਇੱਥੇ ਆਪਾਂ ਇੱਕ ਇੱਕ ਟਮਾਟਰ ਰੱਖ ਲੂੰਗੇ, ਠੀਕ ਹੈ ਜੀ। ਟਮਾਟਰ ਦਾ ਸਲਾਈਸ ਹੈ ਜਿਹੜਾ ਆਪਾਂ ਨੇ ਆ ਦੇਖੋ ਬਰੀਕ ਕੱਟਿਆ ਹੋਇਆ, ਇੱਦਾਂ ਰੱਖ ਲੈਣਾ ਏ। ਤੇ ਹੁਣ ਆਪਾਂ ਇਹਨੂੰ, ਠੀਕ ਹੈ ਜੀ, ਇੱਦਾਂ ਬੰਦ ਕਰ ਦੂੰਗੇ ਇਸ ਤਰੀਕੇ ਨਾਲ। ਤੇ ਲਓ ਜੀ, ਬਰਗਰ ਬਣ ਕੇ ਰੈਡੀ ਆ ਜੀ। ਸੋ ਇਸ ਤਰੀਕੇ ਨਾਲ ਬਣਾ ਸਕਦੇ ਜੀ ਤੁਸੀਂ ਘਰੇ ਬਰਗਰ। ਆ ਦੇਖੋ ਕਿੰਨੇ ਵਧੀਆ ਇਹ ਬਣ ਕੇ ਤਿਆਰ ਹੋਏ ਆ। ਤੇ ਹੁਣ ਬਰਗਰ ਨੂੰ ਕਰਾਂਗੇ ਆਪਾਂ, ਠੀਕ ਹੈ ਜੀ, ਰੈਪ ਬਟਰ ਪੇਪਰ ਦੇ ਵਿੱਚ। ਆ ਲਓ ਜੀ, ਠੀਕ ਹੈ ਜੀ, ਇਸ ਤਰੀਕੇ ਨਾਲ ਆਪਾਂ ਇਹਨੂੰ ਰੈਪ ਕਰ ਲਵਾਂਗੇ। ਆ ਲਓ ਜੀ, ਠੀਕ ਹੈ ਜੀ, ਕਿੰਨਾ ਵਧੀਆ ਬਰਗਰ ਬਣ ਕੇ ਰੈਡੀ ਹੋ ਗਿਆ। ਸੋ ਇਸ ਤਰੀਕੇ ਨਾਲ ਬਣਾ ਸਕਦੇ ਹੋ ਜੀ ਤੁਸੀਂ ਘਰੇ, ਠੀਕ ਹੈ ਜੀ, ਬਰਗਰ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਠੀਕ ਹੈ ਜੀ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਇੱਧਰ ਅਰਸ਼ਪ੍ਰੀਤ ਬਰਗਰ ਖਾ ਰਹੀ ਆ। ਵਧੀਆ ਏ, ਟੇਸਟੀ। ਕਿੱਕਣਾ ਟੇਸਟੀ ਕਰੇ ਕਰਦੀ, ਐ ਐਂ ਕਰੇ ਕਰਦੀ ਆ, ਯੰਮੀ ਯੰਮੀ, ਵਧੀਆ।
ਯੰਮੀ।
ਕਹ ਲਾਈਕ ਸ਼ੇਅਰ ਕਰ ਦਿਓ ਜੀ, ਬਰਗਰ ਖਾ ਲਓ ਜੀ।
ਬੈਠ ਚਾਲੂ ਜੀ।